ਖੇਡਾਂ ਵਤਨ ਪੰਜਾਬ ਦੀਆਂ ਜਿਹੜੀਆਂ ਖੇਡਾਂ ਹੋ ਰਹੀਆਂ ਨੇ, ਉਹਨਾਂ ਦੇ ਵਿੱਚ ਅੱਜ ਸਾਡੇ ਬੱਚੇ ਪਾਰਟਿਸਿਪੇਟ ਕਰਨ ਜਾ ਰਹੇ ਨੇ। ਅੰਡਰ ਇਕੱਈ ਤੇ ਅੰਡਰ ਚਾਲੀ ਦੇ ਵਿੱਚ ਅੱਜ ਇਹਨਾਂ ਨੇ ਪਾਰਟਿਸਿਪੇਟ ਕਰਨਾ। ਜ਼ਰੂਰ ਅਸੀਸ ਦਿਓ। ਠੀਕ ਹੈ ਪੁੱਤਰੋ, ਚਲੋ ਸ਼ਾਬਾਸ਼। ਚੰਗਾ ਕਵਿਤਾ, ਅੱਜ ਪੁੱਤ ਲੈ ਕੇ ਆਉਣਾ ਮੈਡਲ ਕੁਨਾਲ। Bye bye. ਹਾਂ, ਤੂੰ ਬਈ
ਰੇਸ ਤੇ ਰਿਲੇ।
ਰੇਸ ਤੇ ਰਿਲੇ ਰੇਸ,
ਰਿਲੇ ਰੇਸ। ਜੰਪ ਵੀ ਕਰਨਾ, ਲੌਂਗ ਜੰਪ, ਰੇਸ ਵੀ ਕਰਨੀ ਆ।
Very good. ਮਤਲਬ ਦੋ ਗੇਮਾਂ ਹੀ ਖੇਡ ਸਕਦੇ ਇੱਕ ਬੰਦਾ, ਕਹਿੰਦੇ ਲੈ ਕੋਸ਼ਿਸ਼ ਕਰਨਗੇ ਵੀ ਤਿੰਨ ਵੀ ਹੋ ਜਾਣ। ਤੇ ਜਿਹੜੀਆਂ ਵੀ ਗੇਮਾਂ 'ਚ ਪਾਰਟਿਸਿਪੇਟ ਕਰਨਾ, ਉਹ ਤੁਸੀਂ ਕਰਨਾ ਅੰਦਰੋਂ ਸੋਚ ਕੇ, ਕੋਚ ਸਰ ਨਾਲ ਗੱਲ ਕਰਨੀ ਆ ਵੀ ਆਹ ਮੈਂ ਕਰ ਸਕਦੀ ਹਾਂ। ਕੋਚ ਸਰ ਨੂੰ ਵੀ ਪਤਾ ਵਾ ਵੀ ਤੁਸੀਂ ਕੀ ਕਰ ਸਕਦੇ ਹੋ। ਮਤਲਬ ਜੀ ਜਾਨ ਨਾਲ, ਪੂਰੇ ਨਾਲ। ਆਪਾਂ ਉੱਥੇ ਇਸ ਕੌਨਫੀਡੈਂਸ ਨਾਲ ਚੱਲੇ ਆ ਵੀ ਸਾਡੇ ਬੱਚਿਆਂ ਨੇ ਤਾਂ ਮੈਡਲ ਜਿੱਤ ਕੇ ਲੈ ਆਉਣੇ ਆ। ਤੁਹਾਨੂੰ ਪਤਾ ਕਿੱਦਾਂ ਸ਼ੁਰੂ ਕਰਨੀ ਹੈ ਰੇਸ, ਕਿੱਦਾਂ ਖਤਮ ਕਰਨੀ ਆ। ਜਿਹੜਾ ਨਵਾਂ ਪਹਿਲੇ ਵਾਰ ਨਹੀਂ ਭੱਜਣਾ, ਉਹ ਹਫਲ ਜਾਂਦਾ, ਡਿੱਗ ਪੈਂਦਾ ਆਰਾਮ ਨਾਲ। ਜਿਹੜੀਆਂ ਲੰਬੀਆਂ ਰੇਸਾਂ, ਉਹਦੇ ਵਿੱਚ ਮਗਰੋਂ ਜਾ ਕੇ ਜ਼ੋਰ ਲਾਉਣਾ ਹੁੰਦਾ। ਜਿਹੜੀਆਂ ਸ਼ਾਰਟ ਰੇਸ ਨੇ, ਉਹਦੇ ਵਿੱਚ ਪੂਰਾ ਜਾਨ ਲਾ ਦੇਣੀ ਹੈ ਇੱਕਦਮ, ਵੀ ਦੂਜਾ ਤੁਹਾਡੇ ਨੇੜੇ ਹੀ ਨਾ ਆ ਸਕੇ। ਬਾਕੀ ਤੁਹਾਨੂੰ ਕੋਚ ਸਾਹਿਬ ਸਮਝਾਉਣਗੇ, ਧਿਆਨ ਰੱਖਿਆ ਕਰੋ ਪੁੱਤ। ਮਤਲਬ ਆਪਣਾ ਜਿਹੜਾ ਇਹ ਸਮਾਂ ਨਾ ਜਿਹੜਾ ਹੁਣ ਤੁਹਾਡੇ ਆਸ-ਪਾਸ ਦੀ ਹੋ ਰਿਹਾ, ਬਹੁਤ ਬਹੁਤ ਕੀਮਤੀ ਸਮਾਂ ਪੁੱਤ ਇਹ। ਹੁਣ ਦੇਖੋ, ਆਪਾਂ ਪੜ੍ਹਾਈ ਛੱਡ ਕੇ ਖੇਡਣ ਜਾ ਰਹੇ ਹਾਂ, ਪਰ ਉਹਦੀ ਵੀ ਵੈਲਿਊ ਪਵੇ ਇਸ ਗੱਲ ਦੀ। ਆਪਾਂ ਪੜ੍ਹਾਈ ਵੀ ਛੱਡੀ ਆ, ਖੇਡਣ ਵੀ ਗਏ, ਉੱਥੇ ਵੀ ਚੱਜ ਨਾਲ ਤੁਸੀਂ ਪਾਰਟਿਸਿਪੇਟ ਕੀਤਾ, ਉਹਦਾ ਕੋਈ ਫਾਇਦਾ ਨਹੀਂ। ਟਾਰਗੇਟ ਰੱਖਣਾ ਉਧਰ ਨੂੰ, ਆਲੇ ਦੁਆਲੇ ਨਹੀਂ ਦੇਖਣਾ ਆਪਾਂ। ਦੂਸਰਾ ਕੀ ਕਰਦਾ ਕੋਈ ਫਰਕ ਨਹੀਂ ਪੈਣਾ ਚਾਹੀਦਾ ਆਪਾਂ ਨੂੰ। ਆਪਾਂ ਕੀ ਕਰਦੇ ਆ ਇਹ ਦੂਜਿਆਂ ਤੇ ਫਰਕ ਪੈਣਾ ਚਾਹੀਦਾ। ਠੀਕ ਹੈ ਕਬੋ? ਠੀਕ ਹੈ ਪੁੱਤ, ਧਿਆਨ ਰੱਖਣਾ ਮੇਰੀ ਧੀ ਨੇ। ਚਲੋ ਠੀਕ ਆ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਖੇਡਾਂ ਵਤਨ ਪੰਜਾਬ ਦੀਆਂ ਜਿਹੜੀਆਂ ਖੇਡਾਂ ਹੋ ਰਹੀਆਂ ਨੇ, ਉਹਨਾਂ ਦੇ ਵਿੱਚ ਅੱਜ ਸਾਡੇ ਬੱਚੇ ਪਾਰਟਿਸਿਪੇਟ ਕਰਨ ਜਾ ਰਹੇ ਨੇ। ਅੱਜ ਸਾਡੇ ਇਹਨਾਂ ਬੱਚਿਆਂ ਨੇ ਅਥਲੈਟਿਕਸ ਦੇ ਵਿੱਚ ਪਾਰਟਿਸਿਪੇਟ ਕਰਨਾ। ਕੋਈ ਬੱਚਾ ਲੌਂਗ ਜੰਪ ਵਾਲਾ, ਕੋਈ ਸ਼ਾਰਟ ਪੁੱਟ ਵਾਲਾ, ਕੋਈ ਸੌ ਮੀਟਰ ਵਾਲਾ, ਕੋਈ ਦੋ ਸੌ ਮੀਟਰ, ਕੋਈ ਪੰਜ ਸੌ ਮੀਟਰ। ਅਰਜਨ ਹੁਣੀ ਤਿੰਨ ਕਿਲੋਮੀਟਰ ਦੇ ਵਿੱਚ ਵੀ ਪਾਰਟਿਸਿਪੇਟ ਕਰਨਗੇ ਲੰਬੀਆਂ ਦੌੜਾਂ ਦੇ ਵਿੱਚ। ਇਹ ਜਿਵੇਂ ਕੀਮਤਾਂ ਉਹ ਉਹਦੇ ਵਿੱਚ ਕਾਹਦੇ 'ਚ, ਸ਼ਾਰਟ ਪੁੱਟ ਦੇ ਵਿੱਚ, ਗੋਲਾ ਸੁੱਟਣ ਦੇ ਵਿੱਚ, ਅਲੱਗ-ਅਲੱਗ ਫੀਲਡ ਦੇ ਵਿੱਚ ਸਾਡੇ ਬੱਚਿਆਂ ਨੂੰ ਅਸੀਂ ਤਿਆਰੀ ਕਰਵਾਉਂਦੇ ਆ ਤਾਂ ਜੋ ਇਹ ਪੜ੍ਹਾਈ ਦੇ ਨਾਲ ਨਾਲ ਖੇਡਾਂ ਦੇ ਵਿੱਚ ਵੀ ਮੱਲਾਂ ਮਾਰ ਸਕਣ। ਇਹਨਾਂ ਦੇ ਕੋਚ ਗੁਰਚਰਨ ਸਿੰਘ ਜੀ ਤੇ ਪੀ ਐਸ ਬਾਗਾ ਜੀ ਤੇ ਪ੍ਰੇਮ ਸਿੰਘ ਜੀ, ਇਹ ਤਿੰਨ ਕੋਚ ਆ ਜਿਹੜੇ ਇਹਨਾਂ ਬੱਚਿਆਂ ਨੂੰ ਸਮੇਂ-ਸਮੇਂ ਤੇ ਇਹਨਾਂ ਨੂੰ ਕੋਚਿੰਗ ਦਿੰਦੇ ਨੇ, ਇਹਨਾਂ ਨੂੰ ਕੋਸ਼ਿਸ਼ ਕਰਦੇ ਨੇ ਵੀ ਕੋਈ ਚੰਗੀ ਸਿਹਤ ਦੇ ਸਕੀਏ। ਤੁਸੀਂ ਵੀ ਬਲੇਸਿੰਗ ਦਿਓ ਸਾਡੇ ਇਹਨਾਂ ਬੱਚਿਆਂ ਨੂੰ, ਬੱਚੀਆਂ ਨੂੰ। ਇਹ ਅੰਡਰ ਚਾਲੀ ਦੀ ਤੇ ਅੰਡਰ ਇੱਕੀ ਤੇ ਅੰਡਰ ਚਾਲੀ ਦੇ ਵਿੱਚ ਅੱਜ ਇਹਨਾਂ ਨੇ ਪਾਰਟਿਸਿਪੇਟ ਕਰਨਾ। ਜ਼ਰੂਰ ਅਸੀਸ ਦਿਓ ਮੇਰੀਆਂ ਧੀਆਂ ਨੂੰ ਤੇ ਸਾਡੇ ਪੁੱਤਾਂ ਨੂੰ। Waheguru ਜੀ ਕਾ ਖਾਲਸਾ, waheguru ਜੀ।
ਜੀ ਕੀ ਫਤਿਹ।
ਠੀਕ ਹੈ ਪੁੱਤਰੋ, ਚਲੋ ਸ਼ਾਬਾਸ਼। ਚੰਗਾ ਕਵਿਤਾ, ਅੱਜ ਪੁੱਤ ਲੈ ਕੇ ਆਉਣਾ ਮੈਡਲ ਕੁਨਾਲ।